ਉਥੇ ਗਏ ਮੈਂ ਪੰਜ ਸੱਤ ਜਾਣੇ ਪਹਿਲੇ ਕੋਚਾਰ ਤੇ ਬੈਠੇ ਸੀ ਆ ਇਹਨਾਂ ਦੀਪ ਦੇ ਨਹੀਂ ਮਗਰ ਪੈ ਗਿਆ ਨਾ ਦੀਪ ਦੇ ਮਗਰ ਪੈ ਤੇ ਮਨਾਂ ਵੀਡੀਓ ਬਣਾ ਲਈ ਭੱਜ ਗਿਆ ਭੱਜ ਗਿਆ ਪਹਿਲੇ ਵੀਰ ਚਾਰ ਤੇ ਮੈਂ ਤਾਂ ਕਿਹੜੇ ਕੋਲ ਕਿਤੇ ਆ ਆਸ ਸੋਹਣਾ ਮੈਂ ਬਾਲੂ ਮੇਰੇ ਹੀ ਕਹਿ ਰਿਹਾ ਵੀ ਜੇ ਮਸੀਦ ਆਪਾਂ ਇੱਥੇ ਬਣਾਉਣੀ ਹੈ ਤਾਂ ਆਪਾਂ ਇੱਥੇ ਬੈਠੇ ਰਹੋ ਜੇ ਆਪਣੇ ਮਿਹਰਦਾਰ ਨੂੰ ਪੈਣ ਦਾ ਪ੍ਰਬੰਧ ਹੈਗਾ ਨਹੀਂ ਉਹ ਕਹਿੰਦੇ ਸੀ ਮਸੀਦ ਉੱਥੇ ਤੋਂ ਮਕੀਦ ਨਿਆਰ ਪਿੰਡ ਤੋਂ ਕਿ ਸਾਡੇ ਫਰੰਦੀ ਦਾ ਆਗੂ ਹੈ ਉਹਦੇ ਕਰੇ ਸੀ ਮਸੀਦ ਪਚਾ ਦੇਣੇ ਵਿਆਹ ਇਹ ਤੁਹਾਡਾ ਇੱਕ ਚੌਕ ਹੈ ਫਾਦੀ ਕਰਕੇ ਦੂਜੇ ਚੌਕ ਤੇ ਵੱਗੋ ਕਿਥੋਂ ਵੀ ਸੀਨ ਲਾਉਣੀ ਆ ਸੀ ਜੇ ਛੁੜੀ ਹੁਣ ਲਾਵਾਂਗੇ ਤਾਂ ਫਿਰ ਤੈਨੂੰ ਸੜਾਊਗਾ ਕੋਈ ਪਤਾ ਨਹੀਂ ਮੈਂ ਸਮਝ ਨਹੀਂ ਦਿਆ ਕਿ ਕੌਣ ਲੋਕ ਨੇ ਸਰਕਾਰ ਦੇ ਤਰ੍ਹਾਂ ਕੀਤੇ ਹੋਏ ਲੋਕ ਨੇ ਜੱਕੀ ਬੜੀ ਉਹ ਮਸ਼ਹੂਰੀ ਲੈਣੀ ਹੁੰਦੀ ਹੈ ਵੀ ਬੁਲਾਉਣੇ ਬੰਦੇ ਨੂੰ ਘੇਰ ਲਿਆ ਜੀ ਫਰਾਨਾ ਉਧਾਰਿਆ ਜੀ ਦੀਪ ਦੇ ਮਾਲ ਕਿੰਨਾ ਚਿਰ ਪੈ ਰਿਹਾ ਓਦੋਂ ਜੇ ਨਦੀਨਾਂ ਦੇ ਪੱਟੇ ਜਾ ਉਸ ਤੇ ਦੇ ਪੱਟੇ ਹੋ ਰਹੇ ਨਹੀਂ ਹੋਇਆ ਬਿਲਕੁਲ ਜੀ ਸਹੀ ਹੈ ਫਾਕਾ ਸੋ ਮੈਨੂੰ ਵੀ ਆਇਆ ਕਿ ਮੈਂ ਆਹ ਦੇਵੰਦਨ ਨਾਲ ਗੱਲ ਕਰਨੀ ਹੁੰਦੀ। ਪਰ ਬੈਠੇ ਗੱਲ ਕਰਦੇ ਯਾਰ। ਜਦ ਮੈਨੂੰ ਬਾਹਰ ਗੱਡੀ ਦੇ ਵਿੱਚ ਤੇ ਮੈਂ ਬੰਦਿਆਂ ਨਾਲ ਥੱਪਕੇ ਗੱਲ ਕਰ ਲੈਂਦੇ। ਮੈਨੂੰ ਤਾਂ ਕਹਿੰਦੇ ਉੱਚੀ ਬੈਠਾ ਪਹਿਲੀ ਵੀਡੀਓ ਸ਼ੁਰੂ ਕਰ। ਮੈਂ ਕਹਾਂ ਵੀ ਦੂਸਰੇ ਆਉਣ। ਬਗਾਵਤ ਕੀ ਹੋ ਨਾ ਬਣਾਉਂ ਗਿਆ। ਗੱਲ ਤਾਂ ਕਰਦਾ ਗੱਲ ਕੀ ਹੈ। ਸੋ ਭਾਈ ਇਹੋ ਜਿਹੀ ਗੱਲਾਂ ਉਹ ਵੀ ਬਰੇਸ਼ ਕਰੋ। ਜਿਹੜੇ ਜਿਹੜੇ ਬੰਦੇ ਵੀ ਬੜਦੇ ਆ ਆਪਦੇ ਬੰਦਿਆਂ ਦੇ ਖਿਲਾਫ ਨਾ ਮਾਹੌਲ ਖੜਾ ਕਰਿਆ ਕਰੋ। ਗੱਲ ਨਾਲੇ ਤੁਹਾਡੇ ਕੋਲ ਰਾਹ ਕਿਨੇ ਇੱਥੇ ਆ। ਭਾਈ ਇੱਕ ਗੱਲ ਹੋਰ ਤੇ ਖਿਆਲ ਕਿਸੇ ਹੋਰ ਨੇ ਜਾ ਕੇ ਨਾ। ਫਰਦੂ ਸੁਣ ਲਓ ਬਾਈ ਜਦੋਂ ਮਹਾਲ ਇੰਨਾ ਵੱਗ ਗਿਆ ਨਾ ਅਰਾਲ ਨੂੰ ਤਾਲੂ ਪਿੱਤੀ ਬੰਦਿਆ ਦੀ ਡੰਗਾ ਚੱਕੀ ਉਹਨਾਂ ਦੇ ਕੋਲ 100 200 ਬੰਦਾ ਇੱਕ ਗੱਡੀ ਤੇ ਚੜ੍ਹ ਕੇ ਆ ਕੇ ਤਾ ਫਿਰ ਸਿਕਿਉਰਟੀ ਨੇ ਫੜ ਕੀਤੇ ਜੋ ਸਿਕਹਾਂ ਹੋ ਗਿਆ ਹਾਂ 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 ਮੇਰੇ ਬੰਦੇ ਨੇ ਚਲਾਇਆ ਮੈਂ ਕਦੋਂ ਕਿਹਾ ਮੈਂ ਨਹੀਂ ਕਹਾਈ ਉਸ ਤੋਂ ਕੋਈ ਹੋਰ ਆ ਕੇ ਫੜ ਕਰ ਗਿਆ ਜੋ ਸਾਡੇ ਬੁੱਤ ਤੇ ਗੱਡੀਆਂ ਦੀ ਚੜ੍ਹ ਕੇ ਆ ਕੇ ਫੜਦੇ ਮੰਨ ਪਹਿਲੇ ਰੂਮ ਚ ਖੜਾ ਦਾ ਨਾਰਾ ਕਿ ਮੈਂ ਦਾਰੇ ਰੋਕੀ ਕਰੂਗਾ ਬੰਦੇ ਕਰੂ ਕਿ ਨਹੀਂ ਰੋਕਿਆ ਮੈਂ ਰਸੋਈ ਮੈਦ ਚੱਲ ਕੇ ਇੱਥੋਂ ਗਿਆ ਉੱਪਰ ਜੋ ਘੰਟਾ ਚਿੰਨੀ ਵਾਰ ਇੱਕ ਤੇ ਬਥੇ ਜਾਤਾ ਟਾਈਮ ਹੈ ਮੈਂ ਕਿਹਾ ਖਿਆਲ ਵੀ ਖਤਰ ਮੈਂ ਉਹਨਾਂ ਨੂੰ ਕਿੰਨੇ ਸੁਣਿਆ ਆ ਰਾਂ ਤਾਂ ਗਿਆ ਵੀ ਬਾਈ ਆ ਮਸੀਨ ਕੇ ਰਜੀ ਮੈਂ ਇਹਦੇ ਮੈਂ ਆ ਗਿਆ ਜੇ ਮੈਂ ਕਹਿੰਦਾ ਮਤਲਬ ਸੰਭੂ ਬੱਚਾ ਮੇਰੇ ਨਾਲ ਪੈਲੇ ਆ ਛੁੱਟ ਕੇ ਸਭ ਮਹੌਲ ਇਨਾ ਨਾ ਪੂਰ ਸੀ ਉਸ ਦਿਨ ਰਾਤ ਦਾ ਕਹਿ ਉਹ ਦਾਲੂ ਰੇਤੀ ਪੀਤੀ ਜਿੰਨੇ ਸਜਾਵਾਂ ਘਰ ਤੋਂ ਏ ਐਥੇ ਮਾਥਿਆ ਜਾ ਰਹੇ ਆ ਉੱਥੇ ਫੱਟੇ ਲੱਜਾਦੇ ਆ ਤੁਸੀਂ ਦੇ ਘਰ ਤੀਂਦੇ ਹੋ ਸਾਡੇ ਦਾ ਪੰਦਰ ਪਰਾਵੀ ਹੋਇਸ ਕਰਕੇ ਤਾਂ ਮਤ ਨੂੰ ਪਹਿਨਾ ਭਾਈ ਜਿਹੜਾ ਬੰਦਾ ਇੱਥੇ ਆਉਂਦਾ ਸਾਡੇ ਬਖਰੇ ਦੇ ਹੁਣ ਕੋਈ ਕੰਮ ਨਾ ਰੋਲ ਇੱਥੇ ਜਾਣਗੇ ਇਹ ਗੱਲ ਮੈਂ ਜਿੰਦੀ ਤੀਰ ਦੇਖ ਕੇ ਮੈਂ 26 ਜਨਵਰੀ ਨੂੰ ਸਟੇਜ ਤੋਂ ਉਤਾਰ ਲਾਂ ਲਿਆ ਕਿ ਲੱਖਾਂ ਦੇ ਦੀਪ ਗੁਜ਼ਾਰ ਆ ਦੋਨਾਂ ਨੂੰ ਗੁਜ਼ਾਰ ਪਿਆ ਗਿਆ ਮੇਰੇ ਮੂੰਹ ਦੇ ਵਿੱਚ ਸ਼ਬਦ ਸੁਣਿਆ ਤੇ ਹੱਥ ਮੈਂ ਕਿਹਾ ਰਾਜੂ ਦੇ ਖਿਲਾਫ ਜਿਸ ਨੇ ਮੇਰੇ ਖਿਲਾਫ ਹੋ ਜਾਉਗਾ ਗਰ ਮੈਂ ਕੀ ਗੱਲ ਜਾਣਦਾ ਮੇਰਾ ਮੇਰੀ ਸੋਚ ਉਸ ਵੇਲੇ ਨਹੀਂ ਇਹ ਸਿੱਧੇ ਅੱਟ ਵੀ ਇਹ ਹੈ ਉਦੋਂ ਹੀ ਮਨੇ ਰਹਿਣ ਕਿ ਮੈਂ ਜੇ ਪੰਜਾਬ ਹਾਰ ਗਿਆ ਪੰਜਾਬ ਜਬਰਦਸਤ ਨਾਲ ਅੱਜ ਵੀ ਮੈਂ ਸੋਚਦਾ ਹਾਂ ਵੀ ਜੇ ਪੰਜਾਬ ਦਾ ਇੱਥੇ ਨੁਕਸਾਨ ਹੋ ਗਿਆ ਨਾ ਪੰਜਾਬ ਚ 5-10 ਸਾਲ ਮੁੜ ਕੇ ਉੱਠਣਾ ਨਹੀਂ ਮੁਹੰਮਦ ਰਫੇਲੂ ਕਹਦਾ ਤਾਂ ਮੈਂ ਸਾਰੀਆਂ ਗੱਲਾਂ ਕਿਸੇ ਬੰਦੇ ਨੂੰ ਦੇਦ ਤੋਂ ਖਾ ਕੇ ਲਾ ਕੇ ਆ ਗਿਆ ਹੋਵੇ ਤੇ ਬੰਦਾ ਅੰਦਰੋਂ ਪੀਜੇ ਜਾਂਦਾ ਯਾਰ ਤੁਸੀਂ ਇਹ ਨਹੀਂ ਕਰਿਆ ਕਿਸੇ ਨੂੰ ਪਹਿਨ ਬੰਦਾ ਕਿੰਨਾ ਡੈਸਟ ਕਰਦਾ ਕਿਉਂ ਸਭ ਤੋਂ ਹੱਦ ਤੋਂ ਨੂੰ ਆਦਾ ਨਾ ਜੀ ਲੰਗਰ ਵਾਲਾ ਪਰ ਮੈਂ ਤੁਹਾਨੂੰ ਕਹਿੰਦਾ ਕਿ ਇਹ ਲੜਾਈ ਪਈ ਪੰਜਾਬ ਦੇ ਸੰਦਰਭ ਦਾ ਸਾਡੀ ਸੱਭਿਆਚਾਰੂ ਵਿਰਾਸਤ ਨੂੰ ਬਚਾਉਣ ਦੀ ਲੜਾਈ ਹੈ ਤੁਹਾਡੇ ਕੱਦੀਆਂ ਜ਼ਮੀਨਾਂ ਤੇ ਨਹੀਂ ਤੁਹਾਡੀ ਬੋਲੀ ਤੇ ਤੁਹਾਡੇ ਇਤਿਹਾਸ ਤੇ ਤੁਹਾਡੇ ਪਾਣੀਆਂ ਤੇ ਤੁਹਾਡੀ ਪੁੱਲ ਚੀਜ਼ ਤੇ ਆਉਂਦਾ ਹੈ